गुरुद्वारा लंगर साहिब डेरा संत बाबा निधान सिंह जी श्री हजूर साहेब महाराष्ट्र के महान संत संत बाबा नरेंद्र सिंह जी संत बाबा बलविंदर सिंह जी की कोशिश से पंजाब के बाढ़ प्रभावित इलाकों में 6,000 एकड़ जमीन के लिए गेहूँ के बीज और खाद देने की पहल शुरू की गई है इस मौके पर सामान दान करने वाले रूपिंदर सिंह श्यामपुरा ने कहा कि महान संतों की सेवा की वजह से हम 6000 हजार एकड़ जमीन के लिए बीज और खाद बांट रहे हैं जब बाढ़ आई थी तब भी महान संत लगातार सेवा का सामान भेज रहे थे अब ये पहल पूरे पंजाब में लगातार जारी रहेगी और इसके अलावा अगर किसी को किसी चीज की जरूरत होगी तो महान संत उसे पूरा करने की कोशिश करेंगे गेहूं के बीज और खाद लेने आए किसानों ने कहा कि अब बिचौलिए भी मिसाल बन रहे हैं क्योंकि किसान के पास कुछ नहीं बचा है लोन भी उन्हीं को मिल रहा है जिनके पास कुछ है हम उन महान संतों के बहुत शुक्रगुजार हैं जिन्होंने ये बड़ा काम किया है पत्रकार लावप्रीत सिंह खुशीपुर वाहेगुरु जी का खालसा वाहेगुरु जी की फतेह दास रुपेंद्र सिंह शामपुरा आज जी गुरुद्वारा लंगर साहब डेरा संत बाबा निधान सिंह हजूर साहब महाराष्ट्र तो महापुरुष संत बाबा नरेंद्र सिंह जी संत बाबा बलविंदर जी वालों ਪਹਿਲਾਂ ਜਦੋਂ ਤੁਹਾੜਾ ਆਏ ਨੇ ਜੀ ਤੇ ਲੋੜਵੰਦਾਂ ਲਈ ਬਹੁਤ ਰਸਦਾਂ ਬਸਤਾ ਦਿੱਤੀਆਂ ਗਈਆਂ ਉਹਨਾਂ ਵੱਲੋਂ ਸਾਰੇ ਪੰਜਾਬ 'ਚ ਤੇ ਅੱਜ ਮਹਾਪੁਰਸ਼ਾਂ ਨੇ ਫੈਸਲਾ ਕੀਤਾ ਸੀ ਜੀ ਵੀ ਦੇਸ਼ ਵਿਦੇਸ਼ ਦੀਆਂ ਸੰਗਠਾ ਵੱਲੋਂ ਯੂਪੀ ਉੱਤਰਾਖੰਡ ਦੀਆਂ ਸੰਗਠਾ ਵੱਲੋਂ ਸਾਰਿਆਂ ਵੱਲੋਂ ਬੰਬੇ ਅਜੂੜ ਸਾਹਿਬ ਜਿੱਥੇ ਜਿੱਥੇ ਮਹਾਪੁਰਸ਼ਾਂ ਦੇ ਪ੍ਰੇਅ ਵਾਲੀ ਸੰਗਤਿਆ ਉਹਨਾਂ ਦੇ ਸਹਿਯੋਗ ਨਾਲ ਪੰਜਾਬ ਦੇ ਵਿੱਚ 6000 ਏਕੜ ਲੋੜਵੰਦ ਜਿਹੜੇ ਕਿਸਾਨ ਵੀਰ ਨੇ ਤੇ ਉਹਨਾਂ ਵਾਸਤੇ ਅੱਜ ਇਥੋਂ ਸ਼ਾਮਪਰੇ ਦੇ ਉਫਾਰਮ ਤੋਂ ਮਹਾਪੁਰਸ਼ਾ ਦੇ ਹੁਕਮਾਂ ਦੇ ਨਾਲ ਇਹ ਸ਼ੁਰੂਆਤ ਕੀਤੀ ਗਈ ਹੈ ਜਿਦੇ ਵਿੱਚ ਕਣਕ ਦਾ ਬੀਜ ਤੇ ਖਾਦ ਦਾ ਵੀ ਦਿੱਤਾ ਜਾਇਆ ਆਪਣਾ ਸੌਰੀ ਖਾਦ ਤੇ ਕਣਕ ਦਾ ਬੀਜ ਦਿੱਤਾ ਜਾਏਗਾ ਉਸ ਤੋਂ ਬਾਅਦ ਯੂਰੀਆ ਵੀ ਦਿੱਤੀ ਜਾਏਗੀ ਜੀ ਹੁਣ ਜਿਹੜੀ ਖਾਦ ਹੈ ਜਿੱਦਾਂ ਡੀਏਪੀ ਤੇ ਮਿਲਦੀ ਨਹੀਂ ਉਹ ਕਾਫੀ ਜ਼ਿਆਦਾ ਜੀ ਚਾਰਾ ਕੀਤਾ ਤੇ ਉਹ 12 32 16 ਉਹ ਦੇ ਰਹੇ ਆ ਜੀ 1 ਕਿੱਲੇ 'ਚ 1 ਬੋਰੀ ਪੈਂਦੀ ਹੈ ਤੇ 40 ਕਿਲੋ ਵੀ ਪੈਂਦਾ ਜੀ ਇਤਰਾ ਐਨਲਿਸਿਸ ਕੀਤਾ 6000 ਰੁਪਏ ਇਹਦੀ ਵੱਖ-ਵੱਖ ਜਗ੍ਹਾ ਜਿੱਥੇ ਮਾਹਪੁਰਸ਼ਾਂ ਦੇ ਜਥੇਦਾਰ ਜਿੱਦਾਂ ਇੱਥੋਂ ਸਾਡੇ ਜਥੇਦਾਰ ਬਾਬਾ ਹਿਸ਼ਾਰ ਸਿੰਘ ਜੀ ਨੇ ਤੇ ਇਹ ਇੱਥੋਂ ਗ੍ਰਹੀ ਕਰਦੇ ਨੇ ਜੀ ਸਾਰੇ ਪਿੰਡਾਂ ਚ ਜਾ ਕੇ ਇਦਾਂ ਅਲੱਗ-ਅਲੱਗ ਜਗ੍ਹਾ ਇਦਾਂ ਫਗਵਾੜਾ ਆ ਲੁਧਿਆਣਾ ਆ ਮੋਗਾ ਆ ਕਲੋਸਪੁਰ ਆ ਸਭ ਜਗ੍ਹਾ ਮਾਹਪੁਰਸ਼ਾਂ ਦੇ ਜਥੇਦਾਰ ਸਾਹਿਬ ਨੇ ਜੀ ਉਹ ਗ੍ਰਹੀ ਕਰਦੇ ਨੇ ਫਿਰ ਉਹਨਾਂ ਨੂੰ ਹਰ ਘਰ ਦਾ ਪਤਾ ਹੈ ਹਰ ਪਿੰਡ ਦਾ ਪਤਾ ਤੇ ਬੜੇ ਚਿਰਾਂ ਤੋਂ ਗ੍ਰਹੀਆਂ ਚੱਲ ਰਹੀਆਂ ਜੀ ਅਕਸਰ ਤਾਂ ਸਹਿਯੋਗ ਨਾਲ ਉਹਨਾਂ ਨੂੰ ਕਿੰਨਾ ਕੌਖਾ ਸੀ ਇਸ ਸਮੇਂ ਕਣਕ ਬੀਜਣਾ ਕਣਕ ਦੀ ਹਾਲੇ ਵੀ ਕਈ ਇਹੋ ਜਿਹੀ ਜਗ੍ਹਾ ਹੈ ਜਿੱਥੇ ਹਾਲੇ ਵੀ ਫੁੱਟ ਫੁੱਟ ਡੇਢ ਡੇਢ ਫੁੱਟ ਪਾਣੀ ਹੈ ਤੇ ਉੱਥੇ ਕਣਕ ਨਹੀਂ ਬੀਜੀ ਜਾਣੀ ਤੇ ਉਹ ਪਾਣੀ ਨਿਕਾਸੀ ਦਾ ਕੋਈ ਹੱਲ ਨਹੀਂ ਚ ਤੇ ਬਾਕੀ ਜਿੱਥੇ ਹਾੜਾ ਹੈ ਜੀ ਤੁਹਾਨੂੰ ਪਤਾ ਕਿੰਦਾ ਸਾਡੀ ਬੈਲਟ ਆ ਗੁਰਦਾਸਪੁਰ ਦੇ ਵਿੱਚ ਸਭ ਤੋਂ ਜ਼ਿਆਦਾ ਇਹ ਨੁਕਸਾਨ ਹੋਇਆ ਮੇਰਾ ਖਿਆਲ 328 ਪਿੰਡ ਸੀਗੇ ਸ਼ਾਇਦ ਤੇ ਪਟਾਣਕੋਟ ਤੋਂ ਜਨਾਲੇ ਤੱਕ ਤੇ ਬਹੁਤ ਜ਼ਿਆਦੀ ਮਾਰ ਪਈ ਹੈ ਜੀ ਘਰ ਵੀ ਟੱਟ ਗਏ ਨੇ ਹਾਲੇ ਤੱਕ ਵੀ ਕਈ ਜਗ੍ਹਾ ਜਿੱਦਾਂ ਕਣੀਏ ਕੇ ਬੇਟ ਵਗਰਾ ਉੱਧਰ ਹਾਲੇ ਤੱਕ ਲਾਈਟ ਨਹੀਂ ਆਈ ਜੀ ਤੇ ਘਰ ਵੀ ਰੁੜ ਗਏ ਬੰਬੀਆਂ ਰੁੜ ਗਈਆਂ ਜੀ ਲੋਕਾਂ ਦੇ ਡੰਗਰ ਕਈ ਜਗ੍ਹਾ ਸੀ ਜਾਂਦੇ ਰਹੇ ਜੀ 8 8 9 9 ਡੰਗਰ ਮਰ ਗਏ ਉਹਨਾਂ ਦੇ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਨਰਮਨ ਸਿੰਘ ਜੀ ਸਰਪੰਚ ਜੀ ਕਿੱਥੋਂ ਆਏ ਤੇ ਕੀ ਕਰਨਾ ਹੈ ਸਾਡਾ ਪਿੰਡ ਹੈ ਜੀ ਜਤਾ ਗੇਰਾਬਾਬਾ ਨਾਨਕਗੁਰੂ ਜੀ ਦੇ ਨਿੱਧੀਗਾ ਉੱਥੋਂ ਆਏ ਜੀ ਠੀਕ ਹੈ ਤੇ ਇੱਥੇ ਜੀ ਅਜੇ ਸੰਤਪਾਪਾ ਬਲਵਿੰਦਰ ਸਿੰਘ ਜੀ ਬਾਬਾ ਨਿਰੰਦਰ ਸਿੰਘ ਜੀ ਹਜੂਰ ਸਾਹਿਬ ਨੂੰ ਡੇਰ ਸਾਹਿਬ ਤੋਂ ਉਹਨਾਂ ਨੇ ਜਿਹੜਾ ਹਰ ਪੇਰ ਦਾ ਇਲਾਕਾ ਦਾ ਉਹਨਾਂ ਨੂੰ ਬੀ ਦਾ ਅੱਜ ਵਧਣਾ ਆਇਆ ਤੇ ਊਮੀਦ ਇਹ ਖਾਦ ਜਿਹੜਾ ਅੱਜ ਤੁਹਾਨੂੰ ਬੀ ਤੇ ਖਾਦ ਜਿਲੀ ਆ ਹਾਂਜੀ ਮੰਨੋ ਜੇ ਨਾ ਮਿਲਦੀ ਕਿੰਨਾ ਔਖਾ ਸੀ ਫਸਲ ਵਿਗੜੇ ਤਾਂ ਇਹ ਔਖਾ ਤਾਂ ਹੈਗਾ ਜਾਂ ਫਿਰ ਚਲੋ ਇਸ ਤਰ੍ਹਾਂ ਹੀ ਕੋਈ ਆਰਥਿਕ ਉਫਰਦੀ ਕੁਝ ਕਿਸ ਤਰ੍ਹਾਂ ਕੋਈ ਨਾ ਕੋਈ ਵਿਚੀਲਾ ਕਰਕੇ ਤੇ ਕਣਕ ਤੇ ਬਿਜਲੀ ਸੀ ਪਰ ਇਹ ਬੜਾ ਵੱਡਾ ਪਾਰ ਬੁਕਾਰਿਆ ਮਹਾਂਪੁਰਖਾਂ ਦਾ ਜਨਾਨੀ ਮਲਾਵੀ ਦੋਦਿਆਂ ਮਦਰੀ ਬਾਹ ਫੜੀ ਆ ਬਹੁਤ ਬਹੁਤ ਧੰਨਵਾਦ ਬਾਬਾ ਦਾ ਇੱਕ ਜਾਨ ਸੇ ਪਿੰਡ ਕੋਠਾ ਡੇਰਾ ਬਾਬਾ ਨਾਨਕ ਹਾਂ ਜਿਹੜਾ ਤੁਹਾਨੂੰ ਇੱਕ ਖਣਕ ਦਾ ਬੀਜ ਅਫਾਦ ਮਿਲੀ ਆ ਹਾਂਜੀ ਕਿੰਨੀ ਫਸਲ ਦੀ ਮਿਲੀ ਹੈ ਤੇ ਕੀ ਕਰੋਗੇ ਜੀ ਮੇਰੀ 10 ਏਕੜ ਜ਼ਮੀਨ ਹੈ ਜੀ ਤੇ ਇਹ ਮਹਾਪੁਰਸ਼ਾ ਦਾ ਬਹੁਤ ਵੱਡਾ ਉਪਰਾਲਾ ਆ ਕਿਉਂਕਿ ਇਕੱਲਾ ਮੇਰਾ ਨਹੀਂ ਪੂਰੇ ਇਲਾਕੇ ਨੂੰ ਲੋੜ ਆ ਜਾਂ ਪੂਰੇ ਇਲਾਕੇ ਦੀ ਇਹ ਹਾਲਾਤ ਨੇ ਤੇ ਕੁਝ ਏਰੀਆ ਤੇ ਹੈਗੇ ਵੀ ਜਿੱਥੇ ਕਣਕ ਬੀਜੀ ਨਹੀਂ ਜਾ ਸਕਦੀ ਤੇ ਇਹ ਮਹਾਪੁਰਸ਼ਾ ਦਾ ਇਡਾ ਤਗੜਾ ਉਪਰਾਲਾ ਆ ਜੀ ਕੋਟਨ ਕੋੜਾ ਧੰਨਵਾਦ ਆ ਨੇ ਦੇ ਸਾਬਾ ਮਾਹ ਪੁਰਸ਼ਾ ਦਾ ਕਿੰਨਾ ਔਖਾ ਸੀ ਜੇ ਮਾਲਕ ਨਹੀਂ ਮਿਲਦਾ ਬਹੁਤ ਔਖਾ ਜੀ ਗੁਰੂ ਘਰ ਤੋਂ ਹੀ ਮਿਲਣਾ ਹੈ ਤੇ ਗੁਰੂ ਘਰ ਦੇ ਹੀ ਬਖਤੇ ਸਾਰੇ ਤੇ ਗੁਰੂ ਘਰੋਂ ਤੋਂ ਹੀ ਸਭ ਮਿਲਿਆ ਜੀ ਤੇ ਔਖਾ ਇੰਨਾ ਕਿ ਆ ਜੀ ਹੁਣ ਤੇ ਆਰਤੀ ਵੀ ਨਹੀਂ ਬਾਹ ਫੜਦੇ ਮਾਲਕ ਕੋਈ ਹੋਵੇ ਕਿਸੇ ਕੋਲ ਤੇ ਫੇਰੀ ਆਰਤੀ ਨਾ ਹੁੰਦਾ ਠੀਕ ਜੀ ਇਹ ਮਾਹ ਪੁਰਸ਼ ਹੁੰਦੇ ਨੇ ਵੀ ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਮਲਬੂ ਨਹੀਂ ਹੁੰਦੀ ਵੀ ਕੋਈ ਦੇਊਗਾ ਤੇ ਫੇਰ ਆਪਾਂ ਲੈਣਾ ਇਹ ਮਾਹ ਪੁਰਸ਼ਾਂ ਨੇ ਉੱਥੇ ਲੰਗਰ ਇੰਨਾ ਚੱਲਦਾ ਤੇ ਇੱਥੇ ਵੀ ਲੰਗਰ ਲਾਤਾ ਧੰਨ